ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਖੀਰੇ ਤੇ ਜਿੱਥੋਂ ਇੱਥੋਂ ਲਿਫਾਫਾ ਪਾਟਿਆ ਹੋਇਆ, ਉੱਥੇ ਲਿਫਾਫਾ ਪਾਉਣ ਲੱਗੇ ਸੀਗੇ। ਆਪਣਾ ਇਹ ਦੋਨੇ ਖੂੰਜਿਆਂ 'ਚੋਂ ਲਿਫਾਫਾ ਪਾਟਿਆ ਹੋਇਆ ਤੇ ਉਧਰ ਇੱਕ ਕੱਦੂ ਦਾ ਲਿਫਾਫਾ ਪੱਟਿਆ ਹੋਇਆ, ਬਾਕੀ ਸਾਰਾ ਓਕੇ ਆ। ਇਹ ਵੀ ਜਿੱਦਣ ਹਵਾ ਚੱਲੀ ਆ 2 ਦਿਨ ਪੂਰੀ ਤੇਜ਼, ਉੱਦਣ ਪਾਟ ਗਿਆ ਸੀ, ਹਵਾ ਨੇ ਲਾ ਕੇ ਮਾਰਿਆ ਗੱਭੋਂ ਪਾਟ ਗਿਆ। ਤੇ ਬਾਕੀ ਇਹ ਆਪਾਂ ਪਾਉਣ ਲੱਗੇ ਆ। ਇੱਕ ਤਾਰ ਆਪਾਂ ਗੱਡਤੀ ਉਰੇ, ਪਹਿਲਾਂ ਸਿੱਧਾ ਹੀ ਸੀਗਾ, ਇੱਥੇ ਤਾਰ ਹੈ ਨਹੀਂ ਤੀ। ਹੁਣ ਇਹ ਤਾਰ ਕੱਢ ਕੇ ਇਹਦੇ ਉੱਪਰ ਦੀ ਆਪਾਂ ਇੱਕ ਹੋਰ ਲਿਫਾਫਾ ਪਾ ਦਾਂਗੇ। ਬਾਕੀ ਆਪਣੇ ਖੀਰੇ ਨੂੰ ਬਲਾਈਟ ਕਾਫੀ ਆਈ ਹੋਈ ਆ, ਹੈਗੀ ਸਾਈਡ ਸਾਈਡ ਤੇ ਆ, ਸਟਾਰਟਿੰਗ 'ਚ ਲਾਈਨਾਂ ਦੇ ਗੱਭੇ ਨਹੀਂ ਹੈਗੀ, ਗੱਭੇ ਸਾਰੀਆਂ ਲਾਈਨਾਂ ਸਾਫ਼ ਨੇ। ਤੇ ਇੱਕ ਦੋ ਕੁ ਲਾਈਨਾਂ 'ਚ ਦਿੱਕਤ ਆ, ਜਿੱਥੇ ਹੈਗੀ ਆ ਉੱਥੇ ਖਾਸੀ ਆ। ਸਪਰੇਅ ਇਹਦੇ ਤੇ ਆਪਾਂ ਕਰਤੀ ਤੀ। ਤੇ ਠੰਡ ਕਾਰਨ ਦੇਖੋ ਜਿਹੜਾ ਨੰਗਾ ਸੀਗਾ ਕਿਵੇਂ ਸੁੰਗੜਿਆ ਪਿਆ ਟੂਸਾ। ਬਾਕੀ ਹੁਣ ਇਹਨੂੰ ਵੀ ਅੱਜ ਢੱਕ ਦੇਣਾ ਜਿੰਨਾ ਕੁ ਅੱਗੇ, ਕਿਉਂਕਿ ਠੰਡ ਹੁਣ ਕਾਫੀ ਹੋ ਗਈ ਆ। ਅੱਜ ਪੂਰਾ ਠੰਡਾ ਦਿਨ ਆ, ਪੂਰੀ ਧੁੰਦ ਧੰਦ ਥੋੜ੍ਹੀ ਥੋੜ੍ਹੀ ਆਉਣ ਲੱਗ ਗਈ। 20% ਕੁ ਅੱਜ ਧੁੰਦ ਦੇ ਚਾਂਸ ਬਣੇ ਪਏ ਨੇ, ਮਤਲਬ ਕੱਲ੍ਹ ਨੂੰ ਹੋਰ ਜ਼ਿਆਦਾ ਹੋ ਜੂਗੀ ਉਮੀਦ ਆ। ਤੇ ਉਹਦੇ ਕਰਕੇ ਆਪਾਂ ਇਹਨੂੰ ਪੂਰੇ ਦਾ ਪੂਰਾ ਕਵਰ ਕਰ ਦੇਣਾ। ਜਿੰਨੀ ਠੰਡ ਲੱਗਦੀ ਆ ਫਿਰ ਉਹ ਨੁਕਸਾਨ ਕਰਦੀ ਆ ਸਬਜ਼ੀ ਨੂੰ, ਕੋਰਾ ਕੂਰਾ ਪੈ ਜੇ ਉਹਦਾ ਤਾਂ ਨੁਕਸਾਨ ਉਦੋਂ ਵੀ ਜ਼ਿਆਦਾ। ਬਾਕੀ ਆਪਣਾ ਥੋੜ੍ਹਾ ਜਿਹਾ ਬਸ ਆਹ ਪੱਟਿਆ ਹੋਇਆ ਕੱਦੂ ਦਾ ਲਿਫਾਫਾ, ਇਹ ਕੁੱਤਿਆਂ ਨੇ ਪਾੜਤਾ ਸੀ, ਬਾਕੀ ਸਾਰਾ ਓਕੇ ਆ। ਤੇ ਹੁਣ ਇਦੋਂ ਬਾਅਦ ਆਪਾਂ ਚੈੱਕ ਕਰਦੇ ਆ ਕੱਦੂ, ਲਿਫਾਫਾ ਪਹਿਲਾਂ ਪਾ ਦਈਏ ਇਹਦੇ ਉੱਪਰ। ਕੱਦੂ ਆਪਾਂ ਤੁਹਾਨੂੰ ਉਸ ਦਿਨ ਪਾਣੀ ਲਾਇਆ ਸੀ ਜਦੋਂ ਦਿਖਾਇਆ ਸੀ, ਤੇ ਪੰਜ ਛੇ ਪੱਤੇ ਕੱਢੇ ਹੋਏ ਨੇ ਕੱਦੂ ਦੇ ਤਕਰੀਬਨ। ਗਰੋਥ ਵਧੀਆ, ਚਲੋ ਵਧੀਆ, ਬਾਹਲੀ ਜ਼ਿਆਦਾ ਵੀ ਨਹੀਂ ਹੋਣੀ ਚਾਹੀਦੀ ਲਿਫਾਫੇ ਦੇ ਵਿੱਚ, ਫੇਰ ਨੁਕਸਾਨ ਕਰਦਾ। ਬੇਲਾਂ ਉਲਝ ਜਾਂਦੀਆਂ ਨੇ ਜਦ ਤੱਕ ਆਪਾਂ ਕੱਢਦੇ ਹਾਂ। ਦੇਖੋ ਦੂਰ ਤੱਕ ਵਧੀਆ ਖੜਾ। ਤੇ ਖੀਰੇ ਨੂੰ ਬਿਮਾਰੀ ਕਾਫੀ ਆਈ ਹੋਈ ਆ, ਉਹ ਤੁਹਾਨੂੰ ਦਿਖਾਉਂਦੇ ਆ। ਕਹਿੰਦੇ ਨਹੀਂ ਹੁੰਦੇ ਨਜ਼ਰ ਹਟੀ ਦੁਰਘਟਨਾ ਘਟੀ, ਉਹ ਕੰਮ ਹੋ ਗਿਆ। ਦੇਖੋ ਆਹ ਲਾਈਨ 'ਚ ਆਪਾਂ, ਮੈਂ ਤੁਹਾਨੂੰ ਜਿਵੇਂ ਕਹਿੰਦਾ ਸੀ ਵੀ ਸ਼ੁਰੂ ਸ਼ੁਰੂ 'ਚ ਹੀ ਆ ਲਾਈਨ ਦੇ ਸਿਰਫ, ਵੀ ਬਿਮਾਰੀ ਜ਼ਿਆਦਾ ਨਹੀਂ ਹੈਗੀ। ਹਲੇ ਮੈਂ ਚੌਥੇ ਚੈੱਕ ਕਰਿਆ ਸਾਰਾ ਲਿਫਾਫਾ ਖੋਲ੍ਹ ਕੇ ਵੀ ਮਤਲਬ ਜ਼ਿਆਦਾ ਬਿਮਾਰੀ ਤਾਂ ਨਹੀਂ ਹੈਗੀ। ਤੇ ਵੈਸੇ ਤਾਂ ਮੈਂ 10 ਦਿਨਾਂ ਬਾਅਦ ਸਪਰੇਅ ਕਰਨੀ ਜ਼ਰੂਰੀ ਆ, 10 ਦਿਨਾਂ ਬਾਅਦ ਕਰ ਦੇਵੇ ਜੇ ਬਿਮਾਰੀ ਵਗੈਰਾ ਹੋਵੇ। ਮੈਨੂੰ ਐਂ ਤੀ ਵੀ ਚਲੋ ਕਿਹੜਾ ਐਡੀ ਜ਼ਿਆਦਾ ਕੰਪਲੇਂਟ ਆ ਬਿਮਾਰੀ ਦੀ। ਆਹ ਦੇਖੋ ਕਿੰਨੀ ਜ਼ਿਆਦਾ ਹੁਣ ਸਾਰੇ ਪੱਤਿਆਂ 'ਤੇ ਹੋ ਗਈ। ਆਹ ਲਾਈਨ ਤਕਰੀਬਨ ਅੱਧੀ ਤੋਂ ਜ਼ਿਆਦਾ ਟੱਪਿਆ ਹੀ ਬਿਮਾਰੀ, ਤਾਂ ਕਰਕੇ ਹੁਣ ਇਹਦੇ 'ਤੇ ਆਪਾਂ ਕੱਲ੍ਹ ਨੂੰ ਹੀ ਸਪਰੇਅ ਕਰਾਂਗੇ। ਦੇਖਦੇ ਹਾਂ ਕਿਹੜੀ ਕਰਦੇ ਹਾਂ। ਬਾਕੀ ਖੀਰੇ ਦੀ ਖੇਤੀ ਦਾ ਨਾਜ਼ੁਕ ਜਿਹਾ ਕੰਮ ਆ, ਜੇ ਆਪਾਂ ਕੇਅਰ ਨਾ ਕਰੀਏ। ਜਿਵੇਂ ਹੁਣ ਆਹ ਦੇਖੋ, ਸਾਰੇ ਤਕਰੀਬਨ ਸਾਰੇ ਪੱਤਿਆਂ ਨੂੰ ਬਿਮਾਰੀ ਆ ਥੱਲੇ ਥੱਲੇ। ਫਿਰ ਬਿਮਾਰੀ ਹੁਣ ਇਹ ਐਂਡ ਤੱਕ ਰਹਿਣੀ ਹੀ ਰਹਿਣੀ ਆ, ਜਦੋਂ ਤੱਕ ਆਪਣੇ ਖੀਰਾ ਰਹਿਣਾ। ਇਹਨੇ ਜਾਣਾ ਤਾਂ ਹੈ ਹੀ ਨਹੀਂ ਬਿਮਾਰੀ ਨੇ। ਥੋੜ੍ਹੀ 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 ਓਨਾ ਟਾਈਮ ਕੇਅਰ ਕਰ ਲਾਂਗੇ ਤਾਂ ਥੋੜ੍ਹੀ ਹੌਲੀ ਵਧੂਗੀ, ਨਹੀਂ ਇਹਨੇ ਥੋੜ੍ਹੀ ਥੋੜ੍ਹੀ ਵਧੀ ਹੀ ਜਾਣਾ। ਜਿਵੇਂ ਹੁਣ ਦੇਖੋ, ਹੁਣ ਪੂਰਾ ਉਮੀਦ ਆ ਵੀ ਠੰਡ ਥੋੜ੍ਹੀ ਥੋੜ੍ਹੀ ਵੀ ਧੁੰਦ ਪੈਣੀ ਸਟਾਰਟ ਹੋ ਜੂਗੀ। ਜਿਵੇਂ ਅੱਜ ਦੇਖੋ ਧੁੰਦ ਵਾਲਾ ਮੌਸਮ ਹੋਇਆ ਪਿਆ, ਕਿ ਜਿੰਨੀ ਜ਼ਿਆਦਾ ਧੁੰਦ ਪਊਗੀ ਉਨੀ ਜ਼ਿਆਦਾ ਸਿੱਲ ਰਹੂਗੀ, ਉਨੀ ਜ਼ਿਆਦਾ ਬਿਮਾਰੀ ਜ਼ਿਆਦਾ ਵਧੂਗੀ। ਹੁਣ ਅੱਜ ਵੀ ਇਹਦੇ ਨਾਲ ਦੀ ਜੇ ਧੁੱਪ ਵਧੀਆ ਲੱਗ ਜਾਵੇ ਕੈੜੀ, ਦੁਪਹਿਰ ਤੋਂ ਬਾਅਦ ਆ ਸਾਰੀ ਤੇਲ ਲੈ ਜਾਂਦੀ ਆ ਲਿਫਾਫਿਆਂ ਤੋਂ। ਅੱਜ ਤਕਰੀਬਨ ਤੇਲ ਲਈ ਨਹੀਂ, ਜਾਨੂੰ ਦੁਬਾਰਾ ਫੇਰ ਤੇਲ ਪੈਣੀ ਸਟਾਰਟ ਹੋ ਗਈ ਵਿੱਚ, ਦੁਬਾਰਾ ਮਤਲਬ ਨਮੀ ਬਣਨੀ ਸਟਾਰਟ ਹੋ ਗਈ। ਤੇ ਇਸ ਗੱਲੋਂ ਕੱਦੂ ਵਧੀਆ ਚੀਜ਼ ਆ, ਉਹਨੂੰ ਇੰਨੀ ਜ਼ਿਆਦਾ ਬਿਮਾਰੀ ਦੀ ਸ਼ਿਕਾਇਤ ਨਹੀਂ ਆਉਂਦੀ। ਜੇ ਬਿਮਾਰੀ ਪੈਂਦੀ ਵੀ ਇਹਦਾ ਛੇਤੀ ਕੰਟਰੋਲ ਵੀ ਆ ਜਾਂਦੀ ਆ। ਖੀਰਾ ਥੋੜ੍ਹਾ ਜ਼ਿਆਦਾ ਨਾਜ਼ੁਕ ਚੀਜ਼ ਆ, ਇਹਦੇ 'ਚ ਬਿਮਾਰੀ ਛੇਤੀ ਕੰਟਰੋਲ ਨਹੀਂ ਆਉਂਦੀ ਹੈਗੀ। ਜੇ ਕੋਈ ਵੀ ਪੈ ਗਈ ਇੱਕ ਵਾਰੀ ਤਾਂ ਸੰਭਾਲ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਆ।